ਹਾਂਜੀ, ਤੁਹਾਨੂੰ ਮਿਨੀ ਸਵਿਟਜ਼ਰਲੈਂਡ ਦਿਖਾਈਏ, ਆ ਜਾਓ।
ਜੇਕਰ ਤੁਸੀਂ ਦੁਨੀਆ ਦੇਖਣ ਦੇ ਸ਼ੌਕੀਨ ਹੋ ਤਾਂ ਕਦੇ ਨਾ ਕਦੇ ਸਵਿਟਜ਼ਰਲੈਂਡ ਘੁੰਮਣ ਦਾ ਸੁਪਨਾ ਵੀ ਜ਼ਰੂਰ ਲਿਆ ਹੋਵੇਗਾ, ਪਰ ਉੱਥੇ ਪਹੁੰਚਣਾ ਮਹਿੰਗਾ ਹੋਣ ਕਰਕੇ ਬਹੁਤੇ ਲੋਕਾਂ ਦਾ ਇਹ ਸੁਪਨਾ ਅਧੂਰਾ ਹੀ ਰਹਿ ਜਾਂਦਾ ਹੈ। ਪਰ ਇੰਡੀਆ ਵਿੱਚ ਵੀ ਕਈ ਥਾਵਾਂ ਅਜਿਹੀਆਂ ਨੇ ਜਿਹੜੀਆਂ ਸਵਿਟਜ਼ਰਲੈਂਡ ਤੋਂ ਕਿਸੇ ਵੀ ਗੱਲੋਂ ਘੱਟ ਨਹੀਂ, ਤੇ ਇਹਨਾਂ ਵਿੱਚੋਂ ਹੀ ਇੱਕ ਅਜਿਹੀ ਥਾਂ ਹਿਮਾਚਲ ਦੇ ਚੰਬਾ ਜ਼ਿਲ੍ਹੇ ਵਿੱਚ ਪੈਂਦੀ ਹੈ, ਜਿਹੜੀ ਮਿਨੀ ਸਵਿਟਜ਼ਰਲੈਂਡ ਵਜੋਂ ਜਾਣੀ ਜਾਂਦੀ ਹੈ। ਇਹ ਹੈ ਖੱਜਿਆਰ। Dalhousie ਤੋਂ 20 ਕਿਲੋਮੀਟਰ ਦੂਰ ਲੁਕਿਆ ਹੋਇਆ ਖੱਜਿਆਰ ਘਰ ਦੇ ਪਿਛਲੇ ਹਿੱਸੇ ਵਿੱਚ ਲੁਕੇ ਹੋਏ ਇੱਕ ਖੂਬਸੂਰਤ ਬਗੀਚੇ ਵਰਗਾ ਹੈ ਤੇ ਦਿਓਦਾਰ ਦੇ ਲੰਬੇ ਦਰੱਖਤਾਂ ਵਿੱਚੋਂ ਲੰਘਦੀ ਸੜਕ ਤੁਹਾਨੂੰ ਇੱਕ ਹੋਰ ਹੀ ਦੁਨੀਆ ਵਿੱਚ ਲੈ ਜਾਂਦੀ ਹੈ। ਆਮ ਤੌਰ ਤੇ ਗ੍ਰੀਨ ਮੈਡੋਜ਼ ਯਾਨੀ ਘਾਹ ਦੇ ਖੁੱਲ੍ਹੇ ਮੈਦਾਨ ਕਸ਼ਮੀਰ ਵਿੱਚ ਹੀ ਵੇਖਣ ਨੂੰ ਮਿਲਦੇ ਨੇ, ਪਰ ਕਾਲਾ ਟੌਪ ਵਾਈਲਡ ਲਾਈਫ ਸੈਂਚੁਰੀ ਦਾ ਹਿੱਸਾ ਇਹ ਖੱਜਿਆਰ ਦੀ ਮੈਡੋ ਕਸ਼ਮੀਰ ਤੇ ਸਵਿਟਜ਼ਰਲੈਂਡ ਦਾ ਭੁਲੇਖਾ ਪਾਉਂਦੀ ਹੈ। ਸ਼ਾਇਦ ਤਾਂ ਹੀ ਖੱਜਿਆਰ ਨੂੰ ਸਵਿਟਜ਼ਰਲੈਂਡ ਆਫ ਇੰਡੀਆ ਦਾ ਲਕਬ ਮਿਲਿਆ ਸੀ ਤੇ ਇਹ ਵੀ ਭਾਰਤੀਆਂ ਨੇ ਨਹੀਂ, ਬਲਕਿ ਇੱਕ ਸਵਿਟਜ਼ਰਲੈਂਡ ਦੇ ਹੀ ਅਫਸਰ ਨੇ ਦਿੱਤਾ ਸੀ। 1992 ਵਿੱਚ ਸਵਿਟਜ਼ਰਲੈਂਡ ਦੇ ਉਪ ਕੌਂਸਲ ਵਿਲੀ ਟੀ ਬਲੇਜ਼ਰ ਨੇ ਆਪਣੇ ਦੌਰੇ ਦੌਰਾਨ ਜਦੋਂ ਖੱਜਿਆਰ ਵੇਖਿਆ ਤਾਂ ਐਲਾਨ ਕੀਤਾ,
Khajjiar will be called Mini Switzerland of India.
ਪਰ ਖੱਜਿਆਰ ਦੀ ਪਹਿਚਾਣ ਸਿਰਫ ਇਸ ਨਵੇਂ ਖਿਤਾਬ ਕਰਕੇ ਨਹੀਂ ਹੈ। ਇਸ ਮੈਦਾਨ ਦੀ ਅਸਲੀ ਰੂਹ, ਇਸ ਦਾ ਇਤਿਹਾਸਕ ਦਿਲ, ਇਸ ਦੇ ਕਿਨਾਰੇ ਤੇ ਬਣੇ ਇਸ ਪ੍ਰਾਚੀਨ ਮੰਦਰ ਵਿੱਚ ਧੜਕਦਾ ਹੈ। ਇਹ ਹੈ 12ਵੀਂ ਸਦੀ ਦਾ ਖੱਜੀ ਨਾਗ ਮੰਦਰ। ਖੱਜਿਆਰ ਦਾ ਨਾਮ ਹੀ ਇਸੇ ਮੰਦਰ ਦੇ ਦੇਵਤਾ ਖੱਜੀ ਨਾਗ ਤੋਂ ਪਿਆ ਹੈ। ਖੱਜਿਆਰ ਦਾ ਇਹ ਮੈਦਾਨ ਸਮੁੰਦਰ ਤਲ ਤੋਂ ਕਰੀਬ 6500 ਫੁੱਟ ਦੀ ਉਚਾਈ ਤੇ ਹੈ। ਇਸ ਖੁੱਲ੍ਹੇ ਮੈਦਾਨ ਵਿਚਕਾਰ ਇੱਕ ਛੋਟੀ ਝੀਲ ਹੈ, ਜਿਸ ਨੂੰ Khajjiar lake ਕਹਿੰਦੇ ਨੇ। ਪਰ ਇਹ ਕੋਈ ਆਮ ਝੀਲ ਨਹੀਂ। ਜੇਕਰ ਤੁਸੀਂ ਧਿਆਨ ਨਾਲ ਵੇਖੋ ਤਾਂ ਇਸ ਝੀਲ ਤੇ ਘਾਹ ਤੇ ਬੂਟਿਆਂ ਦਾ ਇੱਕ ਛੋਟਾ ਜਿਹਾ ਹਿੱਸਾ ਤੈਰਦਾ ਦਿਖਾਈ ਦਿੰਦਾ ਹੈ, ਜਿਸ ਨੂੰ ਸਥਾਨਕ ਲੋਕ ਫਲੋਟਿੰਗ ਆਈਲੈਂਡ ਜਾਂ ਤੈਰਦਾ ਟਾਪੂ ਕਹਿੰਦੇ ਨੇ। ਇਹ ਅਸਲ ਵਿੱਚ ਮਿੱਟੀ ਤੇ ਪੌਦਿਆਂ ਦੀਆਂ ਜੜ੍ਹਾਂ ਦਾ ਇੱਕ ਸੰਘਣਾ ਸਮੂਹ ਹੈ, ਜੋ ਪਾਣੀ ਦੀ ਸਤਹ ਤੇ ਤੈਰਦਾ ਰਹਿੰਦਾ ਹੈ। ਇਸ ਖੁੱਲ੍ਹੀ ਮੈਡੋ ਵਿਚਕਾਰ ਛੋਟੀ ਝੀਲ ਤੇ ਚਾਰੇ ਪਾਸੀਂ ਦਿਓਦਰ ਦੇ ਗੂੜ੍ਹੇ ਹਰੇ ਰੰਗ ਦੇ ਜੰਗਲ ਇਸ ਪੈਰਟ ਗ੍ਰੀਨ ਮੈਦਾਨ ਦੇ ਨਾਲ ਇੱਕ ਮਨਮੋਹਕ ਕਲਰ ਕੰਟਰਾਸਟ ਵਾਲਾ ਲੈਂਡਸਕੇਪ ਤਿਆਰ ਕਰਦੇ ਨੇ।
ਇਹ ਆ Mini Switzerland ਖੱਜਿਆਰ। ਕਸ਼ਮੀਰ ਦੇ ਵਿੱਚ ਇਹੋ ਜਿਹੇ Mini Switzerland ਬਹੁਤ ਨੇ, ਪਰ ਹਿਮਾਚਲ ਦੇ ਵਿੱਚ ਇਹ ਇੱਕ ਹੀ ਆ। ਬਹੁਤ ਹੀ ਸੋਹਣਾ। ਇਸ ਤੋਂ ਇਲਾਵਾ ਇਹੋ ਜਿਹੇ ਨਜ਼ਾਰੇ ਵੇਖਣੇ ਹੋਣ ਤੇ ਲਾਹੌਲ ਵੈਲੀ ਜਾਣਾ ਪਊਗਾ ਤੇ ਜਾਂ ਫਿਰ ਕਸ਼ਮੀਰ ਜਾਣਾ ਪਊਗਾ ਇੰਡੀਆ ਦੇ ਵਿੱਚ। ਬਾਹਰ ਤਾਂ ਚਲੋ ਬਹੁਤ ਨੇ। ਇਹ ਹੈ ਜੀ।
ਚੰਬੇ ਦੇ ਪਹਾੜਾਂ ਵਿੱਚ ਇਸ ਤਰ੍ਹਾਂ ਦੇ ਮੈਦਾਨ ਵੇਖ ਕੇ ਮਨ ਵਿੱਚ ਸਵਾਲ ਉੱਠਦਾ ਹੈ ਕਿ ਆਖਿਰ ਇਹ ਈਕੋਸਿਸਟਮ ਬਣਿਆ ਕਿਵੇਂ ਹੋਏਗਾ। ਵਿਗਿਆਨੀਆਂ ਦਾ ਅੰਦਾਜ਼ਾ ਹੈ ਕਿ ਲੱਖਾਂ ਸਾਲ ਪਹਿਲਾਂ ਇੱਥੇ ਇੱਕ ਛੋਟਾ ਗਲੇਸ਼ੀਅਰ ਸੀ। ਆਈਸ ਏਜ ਖਤਮ ਹੋਣ ਤੇ ਜਦੋਂ ਬਰਫ਼ ਹੌਲੀ-ਹੌਲੀ ਪਿਘਲੀ ਤਾਂ ਉਸ ਨਾਲ ਹੇਠਾਂ ਧਰਤੀ ਵਿੱਚ ਇੱਕ ਗੋਲ ਖੱਡਾ ਬਣਦਾ ਗਿਆ, ਜਿਸ ਨੂੰ ਵਿਗਿਆਨਕ ਗਲੇਸ਼ੀਅਲ ਡਿਪਰੈਸ਼ਨ ਕਹਿੰਦੇ ਨੇ। ਬਾਅਦ ਵਿੱਚ ਉਸ ਖੱਡੇ ਵਿੱਚ ਪਾਣੀ ਤੇ ਮਿੱਟੀ ਭਰਦੀ ਗਈ ਤੇ ਅੱਜ ਦਾ ਇਹ ਹਰਾ ਮੈਦਾਨ ਬਣ ਗਿਆ। ਇਹ ਮੈਦਾਨ ਅਸਲ ਵਿੱਚ ਇੱਕ ਛੋਟਾ ਵੈਟ ਮੈਡੋ ਈਕੋਸਿਸਟਮ ਹੈ, ਜਿੱਥੇ ਮਿੱਟੀ ਵਿੱਚ ਨਮੀ ਹਮੇਸ਼ਾ ਬਣੀ ਰਹਿੰਦੀ ਹੈ। ਇਸ ਕਰਕੇ ਇੱਥੋਂ ਦਾ ਘਾਹ ਹਮੇਸ਼ਾ ਤਾਜ਼ਾ ਰਹਿੰਦਾ ਹੈ ਤੇ ਝੀਲ ਦਾ ਪਾਣੀ ਇਸ ਈਕੋਸਿਸਟਮ ਨੂੰ ਜੀਵੰਤ ਰੱਖਦਾ ਹੈ। ਖੱਜਿਆਰ ਤੋਂ ਅੱਗੇ ਜਦੋਂ ਤੁਸੀਂ ਜੋਤ ਪਾਸ ਵੱਲ ਚੜ੍ਹਾਈ ਕਰਦੇ ਹੋ ਤਾਂ ਸਫ਼ਰ ਦਾ ਰੰਗ ਬਦਲਣਾ ਸ਼ੁਰੂ ਹੋ ਜਾਂਦਾ ਹੈ। ਜਿੱਥੇ ਖੱਜਿਆਰ ਵਿੱਚ ਖੁੱਲ੍ਹੇ ਤੇ ਹਰੇ ਘਾਹ ਦੇ ਮੈਦਾਨ ਹਨ, ਉੱਥੇ ਹੀ ਜੋਤ ਪਾਸ ਦੀ ਸੜਕ ਧੁੰਦ, ਬੱਦਲਾਂ ਤੇ ਗਹਿਰੀ ਚੁੱਪ ਨਾਲ ਢੱਕੀ ਰਹਿੰਦੀ ਹੈ। ਇਹ ਪਾਸ 2450 ਮੀਟਰ ਯਾਨੀ 8000 ਫੁੱਟ ਦੀ ਉਚਾਈ ਤੇ ਹੈ। ਜੁਲਾਈ ਤੋਂ ਸਤੰਬਰ ਤੱਕ ਇੱਥੇ ਬੱਦਲ ਇੰਨੇ ਹੇਠਾਂ ਆ ਜਾਂਦੇ ਨੇ ਕਿ ਤੁਸੀਂ ਅਕਸਰ ਹੀ ਬੱਦਲਾਂ ਵਿੱਚੋਂ ਦੀ ਗੁਜ਼ਰ ਰਹੇ ਹੁੰਦੇ ਹੋ। ਜੋਤ ਤੇ ਖੜ੍ਹ ਕੇ ਹੇਠਾਂ ਚੰਬੇ ਦੀਆਂ ਘਾਟੀਆਂ ਨਜ਼ਰ ਆਉਂਦੀਆਂ ਨੇ ਤੇ ਚੰਬੇ ਦੇ ਪਹਾੜਾਂ ਵਾਲੀ ਸ਼ਾਮ ਯਾਨੀ ਸਨਸੈਟ ਨੂੰ ਦੇਖਣ ਦਾ ਅਨੁਭਵ ਕਮਾਲ ਦਾ ਹੈ। ਇੱਥੇ ਆ ਕੇ ਅਕਸਰ ਯਾਤਰੀ ਚੁੱਪ ਹੋ ਜਾਂਦੇ ਨੇ, ਕਿਉਂਕਿ ਇਹ ਦੇਖਣ ਨਾਲੋਂ ਜ਼ਿਆਦਾ ਮਹਿਸੂਸ ਕਰਨ ਵਾਲੀ ਥਾਂ ਹੈ। ਇੱਥੋਂ ਦੀ ਹਵਾ ਵਿੱਚ ਇੱਕ ਖਾਸ ਤਰ੍ਹਾਂ ਦਾ ਸਕੂਨ ਹੈ, ਜਿਵੇਂ ਕੁਦਰਤ ਆਪ ਤੁਹਾਡੇ ਨਾਲ ਗੱਲ ਕਰ ਰਹੀ ਹੋਵੇ।
ਇੱਥੇ ਰਾਤ ਕੱਟਣ ਲਈ ਅਸੀਂ ਇੱਕ ਬਹੁਤ ਹੀ ਲੁਕੀ ਹੋਈ ਕੈਂਪ ਸਾਈਟ ਉੱਪਰ 360 ਡਿਗਰੀ ਵਿਊ ਲੱਭ ਕੇ ਕੈਂਪਿੰਗ ਕਰ ਲਈ ਸੀ, ਜਿੱਥੋਂ ਚੰਬੇ ਦੀ ਪੀਰ ਪੰਜਾਲ ਪਹਾੜੀ ਲੜੀ ਦੇ ਦਰਸ਼ਨ ਸਾਰੀਆਂ ਦਿਸ਼ਾਵਾਂ ਤੋਂ ਹੁੰਦੇ ਨੇ। ਇਹਨਾਂ ਰੁਮਕਦੀਆਂ ਵਾਦੀਆਂ ਵਿੱਚ ਠੰਡੀ ਰਾਤ ਕੱਟਣ ਲਈ ਪਸੰਦੀਦਾ ਮਿਊਜ਼ਿਕ ਦੇ ਨਾਲ-ਨਾਲ ਬੌਨਫਾਇਰ ਤੇ ਸੋਲਨ ਨੰਬਰ 1 ਤੋਂ ਵਧੀਆ ਪੈਕੇਜ ਹੋਰ ਕੀ ਹੋ ਸਕਦਾ ਹੈ। ਇਸ ਟ੍ਰਿਪ ਵਿੱਚ ਅਸੀਂ ਯੋਗ ਤੋਂ ਲੈ ਕੇ ਵਿੰਟਰ ਟਰੈਕਿੰਗ ਸਭ ਕੁਝ ਕੀਤਾ ਸੀ। ਪੰਜਾਬ ਤੋਂ 2 ਘੰਟੇ ਦੀ ਦੂਰੀ ਤੇ ਬਰਫ਼ ਨਾਲ ਭਰੇ ਹੋਏ ਪਹਾੜਾਂ ਤੇ ਪੈਂਦੀ ਹੋਈ ਸਨੋਫਾਲ ਵਿੱਚ ਵਿੰਟਰ ਟਰੈਕ ਕਿੱਥੇ, ਕਿਵੇਂ ਤੇ ਕਿਹੜੇ ਦਿਨਾਂ ਵਿੱਚ ਕਰਨਾ ਹੈ, ਇਹ ਜਾਣਨ ਲਈ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ।
ਇਸ ਵੇਲੇ ਅਸੀਂ ਹੈਗੇ ਹਾਂ ਖੱਜਿਆਰ ਦੀ ਇੱਕ ਕੈਂਪ ਸਾਈਟ ਤੇ। ਸਾਹਮਣੇ ਦਾ ਨਜ਼ਾਰਾ ਜਿੱਥੇ ਅਸੀਂ ਰਹੇ ਸੀ ਕੈਂਪ ਤੇ। ਇਹ ਸਾਡੇ ਟੈਂਟ ਸੀਗੇ। ਆਹ ਬੰਦੇ ਉੱਠ ਪਏ ਨੇ, ਫੋਨਾਂ ਤੇ ਲੱਗੇ ਹੋਏ ਆ। ਇੱਕ ਬੰਦਾ ਸਾਡਾ ਯੋਗਾ ਕਰ ਰਿਹਾ। ਇਹ ਸਾਡਾ ਯੋਗੀ ਆ, ਯੋਗੀ ਆਦਿੱਤਿਆਨਾਥ, ਬਹੁਤ ਹੀ ਜ਼ਿਆਦਾ ਭਗਤੀ ਦੇ ਵਿੱਚ ਲੀਨ। ਆਪ ਜੀ ਬਚਪਨ ਤੋਂ ਹੀ ਭਗਤੀ ਦੇ ਵਿੱਚ ਲੀਨ ਰਹਿੰਦੇ ਸਨ। ਕਪਾਲ ਭਾਤੀ ਹੋ ਰਿਹਾ ਹੈ। ਇਹਨਾਂ ਨੇ ਕੁਝ ਐਡਵੈਂਚਰ ਐਕਟੀਵਿਟੀਜ਼ ਦਾ ਸਿਸਟਮ ਬਣਾਇਆ। ਜਿਪ ਲਾਈਨ ਆ, ਇੱਕ ਬਰਮਾ ਬ੍ਰਿਜ ਆ ਇਹ ਵਾਲਾ। ਇਹਦੇ ਅਲੱਗ ਤੋਂ ਚਾਰਜਿਸ ਦੇਣੇ ਪੈਂਦੇ ਜੇ ਕਰਨਾ ਆ। ਇੱਕ ਬੰਦਾ ਸਾਡਾ ਉਹ ਥੱਲੇ ਫੋਟੋਗ੍ਰਾਫੀ ਕਰ ਰਿਹਾ ਪੂਰੀ ਸ਼ਿੱਦਤ ਦੇ ਨਾਲ। ਇਹਨੇ ਨਹਾ ਧੋ ਵੀ ਲਿਆ ਆ ਤੇ ਤਿਆਰ ਹੋ ਗਿਆ, ਬਾਊ ਬਣ ਕੇ ਬਹਿ ਗਿਆ। ਹਾਂ, ਸਭ ਤੋਂ ਵੱਡੀ ਗੱਲ ਕਿ ਇਹਨੇ ਨਹਾ ਵੀ ਲਿਆ ਇਹਨੇ ਠੰਡੇ ਪਾਣੀ ਨਾਲ। ਸਨਰਾਈਜ਼ ਅੱਜ ਅਸੀਂ ਦੇਖ ਹੀ ਨਹੀਂ ਪਾਏ ਕਿਉਂਕਿ ਬੱਦਲ ਬਹੁਤ ਆ। ਬੱਦਲ ਦੇ ਵਿੱਚ ਹੀ ਗਵਾਚ ਗਿਆ ਸੂਰਜ, ਉਹ ਥੋੜ੍ਹਾ ਜਿਹਾ ਦਿਖਦਾ। ਸਾਹਮਣੇ ਬਰਫਾਂ ਲੱਦੇ ਪਹਾੜ। ਇਸ ਜਗ੍ਹਾ ਤੇ ਪਹੁੰਚਣ ਦੇ ਲਈ ਖੱਜਿਆਰ ਤੋਂ 2 ਕਿਲੋਮੀਟਰ ਦੀ ਆਫ ਰੋਡਿੰਗ ਕਰਨੀ ਪੈਂਦੀ ਆ, ਮਤਲਬ ਕਿ ਕੱਚੇ ਰਾਹ ਥਾਣੀ ਆਉਣਾ ਪੈਂਦਾ ਹੈ। ਜੇ ਚਿੱਕੜ ਚੁੱਕੜ ਹੋਵੇ ਤਾਂ ਗੱਡੀ ਪਿੱਛੇ ਲਵਾ ਲੈਂਦੇ ਆ। ਬਾਕੀ ਰਾਤੀ ਰਾਹ ਸਾਡਾ ਸਾਫ਼ ਸੀ ਤੇ ਅਸੀਂ ਗੱਡੀ ਇੱਥੇ ਨੇੜੇ ਹੀ ਲੈ ਆਏ ਆ। ਇੱਥੇ ਬੌਨਫਾਇਰ ਵਗੈਰਾ ਲਗਾ ਕੇ ਦਿੱਤਾ ਸੀ ਇਹਨਾਂ, 200-300 ਰੁਪਇਆ ਲੈਂਦੇ ਬੌਨਫਾਇਰ ਦਾ ਵੱਖਰਾ। ਤੇ ਰੋਟੀ ਪਾਣੀ ਜਿਹੜਾ ਸੀ ਉਹ ਇੱਥੇ ਤਿਆਰ ਕਰਵਾਇਆ ਸੀ, ਕੁਝ ਅਸੀਂ ਆਪਣਾ ਨਾਨ ਵੈਜ ਪੈਕ ਕਰਾ ਲਿਆ ਸੀ। ਇਹਨਾਂ ਨੇ ਸਿਰਫ ਵੈਜ ਹੀ ਦੇਣਾ ਹੁੰਦਾ।
ਆਹ ਉਹ ਸਾਈਟ ਜਿੱਥੇ ਅਸੀਂ ਰਾਤੀ ਆਪਣੀ ਕੈਂਪ ਫਾਇਰ ਲਾਈ ਸੀ। ਟੈਂਟ ਇਹਨਾਂ ਨੇ ਬਹੁਤੇ ਨਹੀਂ ਲਾਏ ਹੋਏ, ਸਿਰਫ ਅਸੀਂ ਆਏ ਹਾਂ ਇੱਥੇ, ਹੋਰ ਕੋਈ ਹੈ ਨਹੀਂ ਆ। ਕਹਿੰਦੇ ਆਫ ਸੀਜ਼ਨ ਆ ਸਾਡਾ। ਟੈਂਟ ਵਧੀਆ ਸੀ, ਨਿੱਘੇ ਸੀ, ਜ਼ਿਆਦਾ ਠੰਡ ਨਹੀਂ ਲੱਗੀ।